ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋਈ ਆ pakistan ਦੇ ਇਸ ਸਫ਼ਰ ਦੀ ਤੇ ਅੱਜ ਆਪਾਂ ਦਿਨ ਸ਼ੁਰੂ ਕਰਿਆ ਜੀ ਗੁਰਦੁਆਰਾ ਤੰਬੂ ਸਾਹਿਬ nankanasahib ਤੋਂ, pakistan ਤੋਂ। ਤੇ ਇਹ ਅਸਥਾਨ ਗੁਰਦੁਆਰਾ ਤੰਬੂ ਸਾਹਿਬ ਜਦੋਂ ਗੁਰੂ ਨਾਨਕ ਦੇਵ ਜੀ sachasauda ਕਰਕੇ ਵਾਪਸ ਆਏ ਸੀ ਤਾਂ ਇੱਥੇ ਰੁਕੇ ਸੀਗੇ। ਪਹਿਲਾਂ ਉਹਦੇ ਬਣ ਸੀਗੇ, ਪਰ ਹੁਣ ਦੇਖੀਏ ਤਾਂ ਪੂਰੀ ਵਧੀਆ ਬਿਲਡਿੰਗਾਂ ਬਣੀਆਂ ਹੋਈਆਂ ਨੇ। ਇੱਧਰ ਦਰਬਾਰ ਸਾਹਿਬ ਸਾਹਮਣੇ ਤੇ ਉਹ ਉੱਧਰ ਲੰਗਰ ਸੀਗਾ ਪਿੱਛੇ, ਆਪਾਂ ਲੰਗਰ ਛਕ ਕੇ ਆਏ ਹਾਂ ਸਵੇਰੇ, ਚੱਲ ਰਿਹਾ ਸੀਗਾ ਚਾਹ ਪਕੌੜੇ। ਤੇ ਇਹ ਪਹਿਲਾਂ ਬਣ ਹੁੰਦੇ ਸੀਗੇ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀਗੇ ਜੀ, ਤੇ ਹੁਣ ਵਧੀਆ ਇਮਾਰਤ ਬਣ ਚੁੱਕੀ ਹੈ। ਤੇ ਦਰਬਾਰ ਸਾਹਿਬ ਮੇਨ ਇਹਦੇ ਇਹ ਦਰਬਾਰ ਸਾਹਿਬ ਦੇ ਪਿੱਛੇ ਵੀ ਇਮਾਰਤ ਨਵੀਂ ਬਣ ਰਹੀ ਆ। ਬਾਕੀ ਚੱਲਦੇ ਹੁਣ ਜਨਮ ਸਥਾਨ nankanasahib ਤੇ ਦਿਖਾਉਣੇ ਤੁਹਾਨੂੰ, ਚੱਲ ਕੇ ਦਰਸ਼ਨ ਕਰਾਉਣੇ ਜੀ। ਸਾਹਮਣੇ ਆਪਣਾ ਗੁਰਦੁਆਰਾ ਜਨਮ ਸਥਾਨ ਹੈ ਜੀ ਤੇ ਨਾਲ ਆਪਣਾ ਜਥਾ ਤਿਆਰ ਬਰ ਤਿਆਰ। ਅੱਜ ਦਾ ਥੋੜ੍ਹਾ ਜਿਹੜਾ ਹੈਗਾ ਗਾ ਪ੍ਰੋਗਰਾਮ ਉਹ ਐਵੇਂ ਆ ਵੀ ਪਹਿਲਾਂ ਹੁਣ sachasauda ਵਿਖੇ ਜਾਵਾਂਗੇ, ਦਰਸ਼ਨ ਕਰਕੇ ਆਵਾਂਗੇ ਉੱਥੇ, ਤੇ ਫਿਰ ਅੱਗੇ ਦਾ ਪ੍ਰੋਗਰਾਮ ਜਿਹੜਾ ਹੋਊਗਾ ਜਿਵੇਂ ਵੀ ਦੱਸਿਆ ਜਾਊਗਾ ਕਮੇਟੀ ਦੇ ਦੁਆਰਾ। ਬਾਕੀ ਮਿਲਦੇ ਹਾਂ ਸਫ਼ਰ ਦੇ ਵਿੱਚ ਜੀ। ਸੋ ਇਹ ਹੈ ਜੀ ਬਾਹਰੀ ਦ੍ਰਿਸ਼ ਗੁਰਦੁਆਰਾ ਜਨਮ ਸਥਾਨ nankanasahib ਦਾ। ਸਾਹਮਣੇ ਮਾਰਕੀਟ ਹੈ ਸਾਰੀ। ਇਹ ਇਹ ਗਲੀ ਆਪਾਂ ਆਏ ਸੀ ਅੰਦਰ, ਤੇ ਇੱਧਰ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਨੇ ਤੇ ਨਵਜੋਤ ਸਿੰਘ ਸਿੱਧੂ ਜੀ ਹੋਰੀ। ਬਾਕੀ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਤੇ ਉਧਰ ਐਮੀ ਵਿਰਕ ਸਾਹਿਬ ਜੀ। ਗੁਰਦੁਆਰਾ ਸਾਹਿਬ ਦਾਖਲ ਹੋ ਗਏ ਹਾਂ ਜੀ ਤੇ ਸਾਹਮਣੇ ਇੱਧਰ ਲੰਗਰ ਹਾਲ ਹੈ ਤੇ ਇੱਧਰ ਸਾਹਮਣੇ ਦਰਬਾਰ ਸਾਹਿਬ ਮੇਨ ਜਨਮ ਸਥਾਨ ਗੁਰੂ ਗੁਰੂ ਨਾਨਕ ਦੇਵ ਜੀ। ਪਹਿਲਾਂ ਚੱਲ ਕੇ ਪੰਜ ਇਸ਼ਨਾਨਾ ਕਰਦੇ ਹਾਂ ਜੀ, ਫਿਰ ਮੱਥਾ ਟੇਕਣ ਚੱਲਾਂਗੇ ਦਰਬਾਰ ਸਾਹਿਬ ਜੀ। ਸੋ ਸੰਗਤ ਲਈ ਪੂਰਾ ਪੂਰਾ ਇੰਤਜ਼ਾਮ ਹੈ ਇੱਧਰ, ਐਂਬੂਲੈਂਸ ਜੋ ਵੀ ਲੋੜ ਪੈਂਦੀ ਹੈ ਟਾਈਮ ਤੇ। ਸਰੋਵਰ ਹੈ ਜੋ ਆਪਾਂ ਫੋਟੋਆਂ 'ਚ ਵੀਡੀਓ 'ਚ ਦੇਖ ਦੇਖ ਰਹੇ ਸੀਗੇ ਤੇ ਦਰਸ਼ਨ ਕਰ ਲਏ ਨੇ ਸਾਹਮਣੇ ਆਪਾਂ ਨੇ। ਕਰਦੇ ਹਾਂ ਪੰਜ ਇਸ਼ਨਾਨਾ, ਫਿਰ ਚੱਲਦੇ ਹਾਂ ਦਰਬਾਰ ਸਾਹਿਬ ਵੱਲ। ਸਾਹਮਣੇ ਜੀ ਮੇਨ ਡਿਉਢੀ ਗੁਰਦੁਆਰਾ ਜਨਮ ਸਥਾਨ ਤੇ ਚੱਲਦੇ ਹਾਂ ਅੰਦਰ। ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਹੀ ਆਪਾਂ ਪਹੁੰਚਦੇ ਹਾਂ ਇੱਧਰਲੇ ਸੱਜੇ ਪਾਸੇ। ਤਾਂ ਇੱਥੇ ਇਹ ਜਗ੍ਹਾ ਹੈ, ਜੰਡ ਦਾ ਦਰਖਤ ਹੈ। ਇੱਥੇ ਜਦੋਂ ਉੱਨੀ ਸੌ ਇੱਕੀ ਦਾ ਮੋਰਚਾ ਲੱਗਿਆ ਸੀਗਾ ਜੀ nankanasahib ਦਾ, ਤਾਂ ਮਹੰਤ ਨਾਰਾਇਣ ਦਾਸ ਤੋਂ ਗੁਰਦੁਆਰੇ ਦਾ ਕਬਜ਼ਾ ਹਟਾਉਣ ਦੇ ਲਈ ਨਿਹੱਥੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਤੇ ਜੋ ਸਰਦਾਰ ਲਛਮਣ ਸਿੰਘ ਸੀ ਉਹਨਾਂ ਨੂੰ ਇਸ ਜੰਡ ਦੇ ਦਰਖਤ ਨਾਲ ਪੁੱਠਾ ਲਮਕਾ ਕੇ ਸ਼ਹੀਦ ਕੀਤਾ ਗਿਆ ਸੀ। ਸੋ ਇਹ ਹੈ ਜੀ ਉਹ ਜਗ੍ਹਾ, ਕਰੋ ਜੀ ਦਰਸ਼ਨ। ਤੇ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਜੀ ਸਾਰਾ, ਜੋ ਵੀ ਸੀਗਾ ਉਸ ਸਮੇਂ ਦਾ, ਜੋ ਆਪਾਂ ਨੇ ਤੁਹਾਨੂੰ ਦੱਸਿਆ ਪਹਿਲਾਂ।
ਹਰਿ ਅੰਮ੍ਰਿਤ ਭਗਤ ਪ੍ਰਧਾਨਾ ਮੂਰਤ ਹੋਵੇ।
Raimy ਜੀ।
ਸਹੀ ਗੱਲ ਜੀ। ਹੁਣ ਜਥਾ ਤਿਆਰ ਬਰ ਤਿਆਰ ਹੈ ਜੀ।
ਸਾਡਾ ਦੂਸਰਾ ਇਹ ਕੀ ਕਰਦੇ ਆ, ਦਾਲ 'ਚ ਨਹੀਂ ਪਾਉਂਦੇ ਲੂਣ ਮਿਰਚ, ਚੌਲਾਂ 'ਚ ਛੱਡ ਦਿੰਦੇ ਆ, ਚੌਲਾਂ 'ਚ ਮਿਰਚਾਂ ਲੱਗੀ ਜਾਂਦੀਆਂ ਜਦ ਇਕੱਲੇ ਚੌਲ ਖਾਂਦੇ ਆ। ਕਿਉਂ ਜੀ ਦੂਸਰੇ?
ਹਾਂਜੀ, ਪ੍ਰਸ਼ਾਦੇ 'ਚ ਵੀ ਨੂਨ ਸੀਗਾ ਥੋੜਾ ਜਿਹਾ।
ਹਾਂਜੀ, ਇਹ ਹਲਵਾਈ ਦੇ ਜ਼ਿਆਦਾ ਪਤਾ ਇਹਨਾਂ ਨੂੰ। ਕੀ ਸਿਸਟਮ ਹੈ। ਬਾਬਾ ਜੀ ਪਹੁੰਚ ਚੁੱਕੇ ਨੇ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਜਮਾਂ ਚੜ੍ਹਦੀ ਕਲਾ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕਿਵੇਂ ਲੱਗ ਰਿਹਾ ਫਿਰ?
ਆ ਕਿਆ ਫੁੱਲਾਂ ਦੀ ਫੁੱਲ ਦੀ ਘਾਟ।
ਵਾਹ ਜੀ ਵਾਹ। ਹਾਂਜੀ ਪਿੰਦਾ ਜੀ, ਸਤਿ ਸ੍ਰੀ ਅਕਾਲ ਜੀ, ਠੀਕ ਹੋ? ਹਾਂਜੀ ਵਧੀਆ ਜੀ। ਜੀਵਨ ਸਫਲ ਹੋਇਆ ਕਿਹੜੇ pakistan ਪਹੁੰਚ ਕੇ।
ਸੋ nankanasahib ਦੇ ਦਰਸ਼ਨ ਕਰਨ ਤੋਂ ਬਾਅਦ ਹੀ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸੱਚਾ ਸੌਦਾ, ਤੇ ਬਾਹਰ ਬੱਸਾਂ ਖੜੀਆਂ ਨੇ ਆਈਆਂ, ਉਹ ਆਪਾਂ ਨੂੰ ਲੈ ਕੇ ਜਾਣਗੀਆਂ ਗੁਰਦੁਆਰਾ ਸੱਚਾ ਸੌਦਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਕੀਤਾ ਸੀਗਾ। ਤੇ ਚੱਲਦੇ ਆ ਫਿਰ, ਬਾਹਰ ਬੱਸਾਂ ਖੜੀਆਂ। ਟਿਕਟ ਆਪਾਂ ਲੈ ਲਈ ਆ ਲਗਭਗ ਅੱਠ ਸੌ ਪਾਕਿਸਤਾਨੀ ਰੁਪੀਸ ਦੀ ਆਉਣ ਜਾਣ ਦੀ। ਤੇ ਚੱਲਦੇ ਆ ਫਿਰ, ਆਜੋ। ਲਾਈਨ ਲੱਗੀ ਹੋਈ ਹੈ ਹਜੇ ਤੱਕ, ਹੌਲੀ ਹੌਲੀ ਚੱਲਦੇ ਆ। ਜਥਾ ਆਪਣਾ ਸਾਹਮਣੇ ਖੜਾ ਤੇ ਗੇਟ ਹੈ ਜੀ, ਇੱਥੋਂ ਹੀ ਆਪਾਂ ਬੱਸਾਂ ਲੈ ਕੇ ਜਾਣਗੀਆਂ। ਪਹਿਲਾਂ ਸਿਕਿਉਰਿਟੀ ਨਾਲ ਜਾਊਗੀ ਤੇ ਸਾਰੀ ਚੈਕਿੰਗ ਤੋਂ ਬਾਅਦ ਹੀ ਜਾਣ ਦੇਣਗੇ ਜੀ। ਜਾ ਕੇ ਬੱਸਾਂ 'ਤੇ ਬੈਠੋ ਜੀ।
ਆ ਗਏ ਜੀ, ਆ ਗਏ। ਉਹ ਆ ਗਿਆ ਬਨਾੜੀ।
ਸੋ ਬੱਸਾਂ ਤਿਆਰ ਬਰ ਤਿਆਰ ਨੇ ਸਾਹਮਣੇ। ਆਪਾਂ ਆ ਕੇ ਬੱਸ ਲੈਣੀ, ਜਿਹੜੀ ਬੱਸ ਖਾਲੀ ਹੋ ਗਈ ਸੀਟ ਮਿਲੂਗੀ ਜੀ ਆਪਾਂ ਨੂੰ।
ਚਲੋ ਜੀ, ਚਲੋ ਚਲੋ ਚਲੋ।
ਤਾਂ ਬੱਸਾਂ ਪੂਰੀਆਂ ਭਰੀਆਂ ਹੋਈਆਂ ਨੇ ਜੀ ਇਸ ਵਕਤ। ਬਾਕੀ ਵੀ ਬੱਸ ਪਿੱਛੇ ਹੋਈ ਤਾਂ ਉਹ ਦੇਖਦੇ ਆ, ਉਹ ਚੜ੍ਹਦੇ ਆ।
ਬਾਬਾ ਬਿੱਲੂ।
ਬੱਸਾਂ ਹੀ ਬਹੁਤ ਘੈਂਟ ਨੇ ਇੱਥੋਂ ਦੀਆਂ, ਦੇਖਣ ਵਾਲੀਆਂ ਨੇ, ਸਜਾਈਆਂ ਹੋਈਆਂ ਪੂਰੀਆਂ ਤੇ ਫੁੱਲ ਨੇ ਸਾਰੀਆਂ ਬੱਸਾਂ ਜੀ। ਜਰਾ ਆਖ ਸਾਨੂੰ ਦੇਖ ਜਾਂਦੇ ਨੇ। ਬੱਸਾਂ ਦੀ ਤਾਂ ਜੀ ਪੂਰੀ ਚੜ੍ਹਾਈ ਹੈ ਇੱਥੇ, ਬਹੁਤ ਸਾਫ਼ ਨੇ ਤੇ ਸ਼ਿੰਗਾਰ ਇਹਨਾਂ ਦਾ ਕਰਿਆ, ਛੱਡ ਦੋ ਗੱਲਾਂ। ਚਲੋ ਬਾਈ ਚਲੋ। ਸੋ ਬੱਸਾਂ ਜੀ ਤਿਆਰ ਬਰ ਤਿਆਰ ਸੱਚਾ ਸੌਦਾ ਗੁਰਦੁਆਰਾ ਸਾਹਿਬ ਜਾਣ ਦੇ ਲਈ, ਭਰੀਆਂ ਨੇ ਫੁੱਲ ਬੱਸਾਂ ਜੀ ਜਾਣ ਨੂੰ। ਪਹੁੰਚਦੇ ਆ ਫਿਰ ਅੱਧੇ ਘੰਟੇ ਤੱਕ।
ਦਸ ਵਜੇ ਬੈਠੇ ਸੀ ਆ ਕੇ ਬੱਸ ਦੇ ਵਿੱਚ ਤੇ ਹੁਣ ਸਵਾ ਗਿਆਰਾਂ ਹੋ ਚੁੱਕੇ ਆ ਪਾਕਿਸਤਾਨੀ ਸਮੇਂ ਦੇ ਮੁਤਾਬਕ। ਤੇ ਹੁਣ ਜਾਣਾ ਗੁਰਦੁਆਰਾ ਸੱਚਾ ਸੌਦਾ। ਇੱਥੋਂ ਹੈਗੀ ਹੈ ਕਰੀਬ ਪੰਤਾਲੀ ਪੰਜਾਹ ਕਿਲੋਮੀਟਰ ਦੇ ਗੇਟ 'ਚ ਵਾਟ ਹੈ। ਘੰਟੇ ਸਵਾ ਘੰਟਾ ਕਿਤੇ ਲੱਗੂਗਾ। ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ। ਠੀਕ ਹੈ ਜੀ।
ਪਹੁੰਚ ਗਏ ਜੀ ਬਾਬਾ ਜੀ, ਪਹੁੰਚ ਗਏ। ਦੂਸਰਾ ਜੀ
ਪਹੁੰਚ ਗਏ, ਪਹੁੰਚ ਗਏ ਜੀ, ਪਹੁੰਚ ਗਏ ਸੰਗਤਾਂ।
ਸਾਡਾ ਦੂਜਾ ਬਲੌਗਰ ਹੈ ਜੀ, ਵਰਦੀ ਹੋ ਕੇ ਜਾਂਦਾ ਗੁਰਦੁਆਰਾ ਸੱਚਾ ਸੌਦਾ।
ਸੱਚਾ ਸੌਦਾ।
ਹਾਂਜੀ,
ਗੁਰਦੁਆਰਾ ਸੱਚਾ ਸੌਦਾ ਮੈਂ ਪਹੁੰਚ ਚੁੱਕੇ ਹਾਂ। ਇਹ ਸਾਹਮਣੇ ਦਰਬਾਰ ਸਾਹਿਬ ਦੇ ਪਿੱਛੇ ਇੱਧਰ ਲੰਗਰ ਹੈ ਤੇ ਮੈਡੀਕਲ ਸਹੂਲਤ ਬਜ਼ੁਰਗਾਂ ਖਾਤਰ, ਸਾਹਮਣੇ ਛਬੀਲ ਹੈ। ਗੁਰਦੁਆਰਾ ਸੱਚਾ ਸੌਦਾ ਦਾ ਹੀ ਸਰੋਵਰ। ਪਾਣੀ ਇਸ਼ਨਾਨ ਕਰਕੇ ਫਿਰ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਤੇ ਛਕਦੇ ਹਾਂ ਤੇ ਦੁਬਾਰਾ ਲੰਗਰ। ਸੰਗਤ ਲਈ ਵਿਸ਼ਰਾਮ ਘਰ ਇੱਧਰ ਇੱਧਰਲੇ ਪਾਸੇ ਬਣਿਆ ਹੋਇਆ ਜੀ ਤੇ ਇੱਧਰਲੇ ਪਾਸੇ ਮੈਡੀਕਲ ਸਹੂਲਤ pakistan ਸਰਕਾਰ ਦੇ ਦੁਆਰਾ ਦਿੱਤੀ ਜਾ ਰਹੀ ਹੈ ਸੰਗਤਾਂ ਦੀ ਰਖਵਾਲੀ ਦੇ ਲਈ। ਜਥਾ ਹੁਣ ਜਾ ਰਿਹਾ ਜੀ ਲੰਗਰ ਛਕਣ ਦੇ ਲਈ, ਸਾਹਮਣੇ ਗੁਰੂ ਕਾ ਲੰਗਰ, ਪਹੁੰਚਦੇ ਹਾਂ। ਸੋ ਨਤਮਸਤਕ ਹੋਏ ਦਰਬਾਰ ਸਾਹਿਬ ਦੇ ਬਾਹਰ ਬੈਠੇ ਹਾਂ, ਇਸ ਵਕਤ ਸੰਗਤ ਸਾਰੀ ਬੈਠੀ ਹੈ। ਆਰਾਮ ਕਰਨ ਦੇ ਲਈ ਸੰਗਤ ਲਈ ਪੰਡਾਲ ਸਜਿਆ ਹੋਇਆ ਹੈ। ਸਾਹਮਣੇ ਦਰਬਾਰ ਸਾਹਿਬ। ਤੇ ਹੁਣ ਚੱਲਾਂਗੇ ਬਾਹਰੇ, ਲੰਗਰ ਛਕ ਛਕ ਲਿਆ ਆਪਾਂ ਨੇ, ਫਿਰ ਦੇਖ ਕਰਦੇ ਹਾਂ ਵਾਪਸੀ ਗੁਰਦੁਆਰਾ ਨਨਕਾਣਾ ਸਾਹਿਬ ਵੱਲ।
ਕਿਤਾਬ ਮਿਲ ਜਾਂਦੀ ਹੈ ਨਾ,
ਸਿੱਖ ਰਾਜ ਕਿਵੇਂ ਖਤਮ ਹੋਇਆ?
ਕਿੱਥੋਂ ਮਿਲਦੀ ਕਿਤਾਬ?
ਮਰਜ਼ੀ ਲੈ ਲਓ। ਐਸੀ ਕਿਤਾਬ ਤੁਹਾਨੂੰ ਕਦੋਂ ਮਿਲੂ?
ਉਹ ਸਾ- ਉਹ ਸਾਡਾ ਤਾਇਆ ਹੁੰਦਾ ਸੀ, ਉਹ ਚਿੱਠੀ ਚੁੱਠੀ ਬਹੁਤ ਪੜ੍ਹਦਾ ਭਾਵੇਂ ਦਾ ਬੋਰੀਆਂ ਭਰੀਆਂ ਪਈਆਂ।
ਜਿਹੜੀ ਕਿਤਾਬ ਤੁਹਾਨੂੰ ਹੋਰ ਕਿਤੋਂ ਨਾ ਮਿਲੂ, ਉਹਦੇ ਕੋਲੋਂ ਮਿਲੂ।
ਸੋ ਸੰਗਤ ਦੀ ਹੋ ਚੁੱਕੀ ਹੈ ਜੀ ਵਾਪਸੀ ਵਾਪਸ ਨਨਕਾਣਾ ਸਾਹਿਬ ਵੱਲ। ਸਾਰੀ ਸੰਗਤ ਜਿਹੜੀਆਂ ਬਾਹਰ ਬੱਸਾਂ ਖੜੀਆਂ ਨੇ ਉਹਨਾਂ ਵਿੱਚ ਜਾ ਕੇ ਬਹਿ ਰਹੀ ਹੈ ਤੇ ਆਪਾਂ ਵੀ ਚੱਲਦੇ ਹਾਂ। ਇਹਦੇ ਪਾਸੇ ਜੋ ਇੰਟਰਵਿਊ ਹੋ ਰਹੀਆਂ ਨੇ pakistan ਮੀਡੀਆ ਦੁਆਰਾ ਲਈ ਜਾ ਰਹੀਆਂ ਨੇ। ਲੰਗਰ ਸਾਹਮਣੇ ਲੰਗਰ ਛਕਦੀ ਅ, ਸੰਗਤ ਦੀਆਂ ਨਹੀਂ ਛਕਿਆ ਜੀ। ਫਿਲਹਾਲ ਆਪਾਂ ਚੱਲਦੇ ਹਾਂ, ਪਹੁੰਚਦੇ ਹਾਂ ਨਨਕਾਣਾ ਸਾਹਿਬ ਤੇ ਦਿੰਦੇ ਹਾਂ ਉੱਥੇ ਬਾਜ਼ਾਰ ਘੁੰਮਾਂਗੇ, ਬਾਕੀ ਦੇਖਦੇ ਹਾਂ ਕਿਵੇਂ ਦਾ ਰਹੂਗਾ ਸਿਕਿਉਰਿਟੀ ਦੁਆਰਾ ਆਪਣੇ ਨਾਲ ਵਿਵਹਾਰ। ਚੱਲ ਸੋ ਹੋ ਚੁੱਕੀ ਹੈ ਜੀ ਵਾਪਸੀ ਦੁਬਾਰਾ ਨਨਕਾਣਾ ਸਾਹਿਬ ਦੀ ਤੇ ਪਹੁੰਚ ਚੁੱਕੇ ਹਾਂ ਨਨਕਾਣਾ ਸਾਹਿਬ। ਹੁਣ ਗੁਰਦੁਆਰਾ ਤੰਬੂ ਸਾਹਿਬ ਚੱਲਦੇ ਹਾਂ ਤੇ ਤੇ ਆਰਾਮ ਕਰਾਂਗੇ ਤੇ ਫਿਰ ਦੁਬਾਰਾ ਨਨਕਾਣਾ ਸਾਹਿਬ ਪਹੁੰਚਾਂਗੇ। ਕੱਲ੍ਹ ਨੂੰ ਆਪਾਂ ਇੱਥੇ ਸਾਰਾ ਦਿਨ ਰਹਾਂਗੇ ਤੇ ਫਿਰ ਅਗਲੇ ਦਿਨ ਚੱਲਾਂਗੇ ਕਰਤਾਰਪੁਰ ਸਾਹਿਬ ਜੀ। ਸੰਗਤ ਲਈ ਖੁੱਲ ਚੁੱਕਿਆ ਬਾਜ਼ਾਰ ਸਾਰਾ। ਦੋ ਤਿੰਨ ਦਿਨਾਂ ਦੇ ਪਹਿਲਾਂ ਨਾ ਐਂ ਲੱਗਦਾ ਸੀ ਮੈਂ ਕੈਦ ਚ, ਕਿਉਂਕਿ ਸਿਕਿਉਰਿਟੀ ਦੀ ਪੈਂਦਾ ਸੀਗਾ, ਪਰ ਹੁਣ ਪੂਰਾ ਬਾਜ਼ਾਰ ਖੁੱਲ ਚੁੱਕਿਆ ਤੇ ਤਾਂ ਸੰਗਤ ਜਿਹੜੀ ਬਾਜ਼ਾਰ ਦੇ ਖਰੀਦੋ ਫਰੋਖਤ ਕਰ ਰਹੀ ਹੈ। ਅਹ ਗੁਰਦੁਆਰਾ ਜੀ ਸੱਚਾ ਸੌਦਾ ਤੋਂ ਵਾਪਸ ਆਉਣ ਤੋਂ ਬਾਅਦ ਤੇ ਆਪਾਂ ਨਨਕਾਣਾ ਸਾਹਿਬ ਆ ਗਏ ਸੀਗੇ ਤੇ ਹੁਣ ਗੁਰਦੁਆਰੇ ਰਹੇ ਸੀਗੇ ਉਹਨਾਂ ਦੇ ਦਰਸ਼ਨ ਕਰਦੇ ਹਾਂ। ਤੇ ਹੁਣ ਪਹੁੰਚੇ ਆਪਾਂ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਤੇ ਛੇਵੀਂ ਸਾਹਮਣੇ।
ਸੋ ਗੁਰਦੁਆਰਾ ਜੀ ਪਾਤਸ਼ਾਹੀ ਛੇਵੀਂ, ਇਸ ਵਕਤ ਆਪਾਂ ਖੜੇ ਹਾਂ ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਸਾਹਮਣੇ ਦਰਬਾਰ ਸਾਹਿਬ ਹੈ ਤੇ ਉਹ ਥਾਂ ਹੈ ਜੀ। ਇਸ ਥਾਂ ਦਾ ਇਤਿਹਾਸ ਇਹ ਹੈ ਵੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਰੁਕੇ ਸੀ ਜਦੋਂ ਕਸ਼ਮੀਰ ਤੋਂ ਵਾਪਸ ਆਏ ਸੀਗੇ ਤੇ ਰੁੱਖ ਨਾਲ ਘੋੜਾ ਬੰਨ੍ਹਿਆ ਸੀ ਉਹਨਾਂ ਨੇ ਆਪਣਾ, ਤੇ ਫਿਰ ਉਰੋਂ ਤੁਰ ਕੇ ਜਨਮ ਸਥਾਨ ਗਏ ਸੀ ਦਰਸ਼ਨ ਕਰਨ ਦੇ ਲਈ। ਬਾਕੀ ਜਥਾ ਇੱਧਰ ਆਪਣਾ ਮੱਥਾ ਨਤਮਸਤਕ ਹੋਣ ਆਏ ਨੇ ਜੀ। ਚੱਲਦੇ ਦਰਬਾਰ ਸਾਹਿਬ ਅੰਦਰ।
ਹਰ ਕੇ ਸੰਤ ਸੁਣੋ ਜਨ ਪਾਈ, ਗੁਰੂ ਸੇਵੋ ਬੇ।
ਸੋ ਲਾਹੌਰ ਦੇ ਬਾਜ਼ਾਰ ਦਾ ਭੁਲੇਖਾ ਪਾਉਣ ਵਾਲੀ ਸ਼ਹਿਰ nankanasahib, ਆਪਣੇ ਪੰਜਾਬ ਵਾਂਗੂ ਹੀ ਸਾਰੀਆਂ ਦੁਕਾਨਾਂ ਹੀ ਨੇ ਤੇ ਇੱਧਰ ਆਪਣੇ ਇਲੈਕਟ੍ਰੋਨਿਕਸ ਹੋ ਗਿਆ ਜੀ, ਪਿੱਛੇ ਦੋ ਤਿੰਨ ਲੰਘੀਆਂ ਨੇ ਮੋਟਰਸਾਈਕਲ ਦੀਆਂ ਦੁਕਾਨਾਂ ਸੀਗੀਆਂ। ਉਹ ਬਾਈ ਇਹ ਮੋਟਰਸਾਈਕਲ ਬਹੁਤ ਚੱਲਦੇ ਨੇ ਤੇ ਸਾਰੇ ਸਾਹਮਣੇ ਮੌਸਕ ਹੈ ਜੀ, ਇਸ ਤੋਂ ਅੱਗੇ ਥੋੜਾ ਗੁਰਦੁਆਰਾ ਹੋਰ ਹੈਗਾ, ਉੱਥੇ ਚੱਲਾਂਗੇ। ਮਕੈਨਿਕਸ ਦੀਆਂ ਦੁਕਾਨਾਂ ਨੇਗੀਆਂ, ਖਾਣ ਪੀਣ ਦੀਆਂ ਦੁਕਾਨਾਂ ਨੇ, ਨਮਕੀਨ ਛਕਣਾ ਹੈ, ਸਾਰਾ ਕੁਝ ਇਹ ਮਾਰਕੀਟ ਦੇ ਵਿੱਚ। ਇੱਕ ਤਾਂ ਇਹਦੇ ਮੋਟਰਸਾਈਕਲ ਹੈਗੇ ਨੇ ਛੋਟੇ ਛੋਟੇ ਜਿਹੇ, ਐਨੇ ਕਿ ਜ਼ਿਆਦਾ ਟੱਕਰਦੇ ਨਾ ਬਾਈ ਮਾਰਕੀਟ ਦੇ ਵਿੱਚ, ਛੱਡ ਦੋ ਗੱਲਾਂ, ਛੂਹ ਕਰਕੇ ਲਾ ਲੈਂਦਾ ਕੋਈ ਸਾਡੇ ਬਾਈ ਜੀ। ਸੋ ਬਾਜ਼ਾਰ ਥੋੜਾ ਦੂਰ ਜੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਲਜੀ ਸਾਹਿਬ। ਗੁਰਦੁਆਰਾ ਸਾਹਿਬ ਦੀ ਐਂਟਰੀ ਸਾਹਮਣੇ, ਦਰਬਾਰ ਸਾਹਿਬ ਸਾਹਮਣੇ। ਚੱਲਦੇ ਹਾਂ ਹੌਲੀ ਹੌਲੀ ਪਹੁੰਚਦੇ ਹਾਂ ਜੀ।
ਨਾਨਕ ਦਾਸ ਸਾਚੇ। ਜਿਸ ਹਰਿ ਨਾਮ।
ਸੋ ਗੁਰਦੁਆਰਾ ਮਾਲਜੀ ਸਾਹਿਬ ਦਾ ਇਤਿਹਾਸ ਇਹ ਹੈ ਜੀ, ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਮੱਝਾਂ ਚਾਰਨ ਆਪਣੀਆਂ ਆਉਂਦੇ ਸਨ ਤਾਂ ਉਦੋਂ ਆਰਾਮ ਕਰਨ ਬੈਠੇ ਸੀ ਇੱਥੇ ਇਸ ਬਣ ਦੇ, ਇੱਧਰ ਬਣ ਦੇ ਵਿੱਚ। ਤਾਂ ਉਦੋਂ ਆਰਾਮ ਕਰਦੇ ਸਮੇਂ ਗੁਰੂ ਨਾਨਕ ਦੇਵ ਜੀ ਦੇ ਧੁੱਪ ਆ ਰਹੀ ਸੀ, ਸੂਰਜ ਉੱਪਰ ਆ ਗਿਆ ਸੀ। ਧੁੱਪ ਧੁੱਪ ਆਉਣ ਦੇ ਕਰਕੇ ਇੱਕ ਨਾਗ ਨੇ, ਫਣੀਅਰ ਨਾਗ ਨੇ ਇਹਨਾਂ ਉੱਪਰ ਛਾਂ ਕੀਤੀ ਸੀ, ਮੂੰਹ ਦੇ ਉੱਪਰ ਛਾਂ ਕੀਤੀ ਸੀ। ਤਾਂ ਉਸ ਜਿਹੜੇ ਉਸ ਘਟਨਾ ਨੂੰ ਪੂਰਾ ਰਾਏ ਬੁਲਾਰ ਜੀ ਨੇ ਆਪਣੀਆਂ ਅੱਖਾਂ ਰਾਹੀਂ ਦੇਖਿਆ ਸੀਗਾ ਤੇ ਪਰ ਪਰਮਾਤਮਾ ਦਾ ਪ੍ਰਤੱਖ ਰੂਪ ਜਾਣਿਆ ਜੀ। ਇਹ ਹੈ ਉਹ ਥਾਂ, ਇੱਧਰ ਸਰੋਵਰ ਸਾਹਿਬ ਅਤੇ ਸਾਹਮਣੇ ਦਰਬਾਰ ਸਾਹਿਬ ਦੀ ਇਮਾਰਤ। ਤੇ ਹੁਣ ਆਪਾਂ ਚੱਲਾਂਗੇ ਜੀ ਅਗਲੇ ਗੁਰਦੁਆਰਾ ਸਾਹਿਬ ਵੱਲ, ਜੋ ਕਿ ਗੁਰਦੁਆਰਾ ਕਿਆਰਾ ਸਾਹਿਬ ਹੈ ਜੀ। ਸੋ ਗੁਰਦੁਆਰਾ ਸਾਹਿਬ ਚ ਆਉਣ ਵਾਲੀ ਸੰਗਤ ਨੂੰ ਜੀ ਇਹ ਚਾਟ ਖਵਾਈ ਜਾਂਦੀ ਹੈ, ਇੱਧਰਲੇ ਪਾਸੇ ਸਾਰੇ ਸੰਗਤ ਖਾ ਰਹੀ ਹੈ ਜੀ। ਤੇ ਇਹਦੇ ਵਿੱਚ ਪਕੌੜੇ, ਦਹੀਂ, ਧਨੀਆ, ਪਿਆਜ਼ ਤੇ ਖੀਰਾ ਪਾਇਆ ਹੋਇਆ ਜੀ। ਬਾਕੀ ਬਹੁਤ ਸਵਾਦ ਹੈ, ਲੰਗਰ ਵਗੈਰਾ ਖਵਾਈ ਜਾਂਦੀ ਹੈ ਜੀ ਗੁਰਦੁਆਰਾ ਮਾਵੀ ਸਾਹਿਬ ਵਿਖੇ। ਸੋ ਜੋ ਵੀ ਜੀ ਗੁਰਦੁਆਰਾ ਸਾਹਿਬ ਹੈਗੇ ਨੇ ਉਹ ਸਾਰੇ ਇੱਕੋ ਲਾਈਨ 'ਚ ਨੇ ਜਿਹਨੇ ਆਪਾਂ ਹੁਣ ਤੱਕ ਦੇਖੇ ਨੇ। ਤੇ ਲਾਸਟ ਗੁਰਦੁਆਰਾ ਸਾਹਿਬ ਆਪਾਂ ਇਸ ਲਾਈਨ ਦਾ ਗੁਰਦੁਆਰਾ ਕਿਆਰਾ ਸਾਹਿਬ ਸਾਹਮਣੇ ਬਿਲਕੁਲ।
ਬਕਰ ਵੇਖੋ ਇੱਧਰ।
ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ ਕਰ ਦੋ।
ਕੰਮ ਕਰ, ਕੰਮ ਕਰ।
ਹਾਂ ਹਾਂ ਹਾਂ, ਖਿੱਚਦੇ ਖਿੱਚਦੇ ਖਿੱਚਦੇ, ਚੱਕ ਦੇ ਕੰਮ ਨੂੰ, ਤਾਰੀਫਾਂ ਹੋ ਰਹੀਆਂ ਨੇ। ਹੈਂ।